ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਪਿੰਡ ਨਰਮਾਣਾ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ। ਦੂਜੀ ਵੀਡੀਓ ਆ ਇਸ ਫਾਰਮ ਤੋਂ। ਇੱਕ ਆਪਾਂ ਪਹਿਲਾਂ ਬਣਾਈ ਸੀ, ਉਹ ਚ ਬਾਈ ਨੇ ਤੋਕੜ ਗੱਭਣ ਪਸ਼ੂ ਸੇਲ ਕੀਤੇ ਸੀ। ਅੱਜ ਬਾਈ ਨੂੰ ਕੋਈ ਮਜਬੂਰੀ ਹੋ ਗਈ ਸੱਜਣੋ, ਐਮਰਜੈਂਸੀ ਕਿਤੇ ਜਾਣਾ ਪੈ ਗਿਆ ਤੇ ਆਪਾਂ ਬਾਈ ਕੋਲੇ ਪਹੁੰਚੇ ਤੇ ਡਿਟੇਲ ਇਹਨਾਂ ਦੀ ਤੁਹਾਨੂੰ ਮੈਂ ਹੀ ਦੱਸ ਦੂੰਗਾ। ਤੇ ਜਿਹੜਾ ਰੇਟ ਆ, ਰੇਟ ਉਹ ਬਾਈ ਦਾ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਕਿਉਂਕਿ ਕੱਲੀ ਕੱਲੀ ਦਾ ਰੇਟ ਬਾਈ ਨੂੰ ਪੁੱਛ ਲਿਓ। ਰੇਟ ਬਾਈ ਕਹਿੰਦਾ ਪਹੁੰਚ ਵਾਲਾ ਹੋਊਗਾ, ਕੋਈ ਜ਼ਿਆਦਾ ਰੇਟ ਨਹੀਂ ਹੋਊਗਾ। ਤਿੰਨ ਤਾਂ ਦਿਖਾਵਾਂਗੇ 2ਦੰਦ ਵੱਛੀਆਂ ਤੇ ਇੱਕ ਦਿਖਾਵਾਂਗੇ ਦੂਜਾ ਸੂਆ, ਚਾਰੇ ਤਾਜ਼ੀਆਂ ਸੂਈਆਂ ਦਿਖਾਊਂਗਾ। ਤਿੰਨ ਨਾਲ ਮੇਲ ਕਾਫ ਨੇ ਤੇ ਜਿਹੜੀ ਵੱਛੀ 4 ਨੰਬਰ ਤੇ ਖੜੀ ਆ, ਉਹਦੇ ਨਾਲ ਵੱਛੀ ਆ, ਪਹਿਲੀਆਂ ਤਿੰਨਾਂ ਨਾਲ ਵੱਛੇ ਨੇ ਤੇ ਦੁੱਧ ਆ ਜਿਹੜਾ ਬੌਲਾ ਲਾ ਲਈਏ ਚੰਗਾ ਤਿਆਰੀ ਦਾ। ਤਾਂ ਪਹਿਲਾਂ ਬਿੱਲੇ ਐਤੀ ਮਾਰ ਦੇ 1 ਨੰਬਰ ਵਾਲੀ ਤੇ ਕੈਮਰਾ। ਆ ਜਾ ਬਾਈ, ਤੋਰ ਦੇ ਖੋਲ ਕੇ, ਚਲਾ ਦੇ ਇਹਨੂੰ। ਹਾਂ, ਇਹਦਾ ਸੂਆ ਹੈਗਾ ਪਹਿਲਾ, ਦੰਦਾਂ 'ਚ ਹੈਗੀ ਆ 2ਦੰਦ। ਜਿਵੇਂ ਬਾਈ ਨੇ ਡਿਟੇਲ ਮੈਨੂੰ ਦੱਸੀ ਆ, ਉਸੇ ਤਰ੍ਹਾਂ ਮੈਂ ਤੁਹਾਨੂੰ ਦੱਸ ਦੂੰਗਾ। ਦੰਦਾਂ 'ਚ ਬਾਈ ਕਹਿੰਦਾ ਹੈਗੀ ਆ 2ਦੰਦ, ਇਹ ਸੂਆ ਪਹਿਲਾ, ਕੱਦ ਕਾਠ ਆ ਗਿਆ ਦਰਮਿਆਨਾ ਜਿਵੇਂ ਆਮ ਵੱਛੀਆਂ ਦਾ ਹੁੰਦਾ। ਸੂਆ ਆ ਗਿਆ 6 ਤੋਂ 7 ਦਿਨਾਂ ਦਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਪ੍ਰਿੰਟ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਤੁਹਾਡੇ ਸਾਹਮਣੇ ਆ ਕੁਆਲਿਟੀ, ਅਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ, ਪੂਰੀ ਟੌਪ ਵਾਲੀ ਕੁਆਲਿਟੀ ਆ। ਬਾਕੀ ਸਮਾਂ ਜਿਹੜਾ ਤਕਰੀਬਨ ਤਕਰੀਬਨ ਐ ਮੰਨ ਲਓ ਵੀ ਡੰਗ ਦੇ ਏੜ ਗੇੜ ਜੇ ਹੋਣ ਵਾਲਾ ਸਮਾਂ ਹੀ ਆ। ਨਾਲ ਇਹਦੇ ਹੈਗਾ ਬਾਈ ਵੱਛਾ ਤੇ ਥੋੜਾ ਅਡਰ ਕੁਆਲਿਟੀ ਦਿਖਾ ਦੀ ਬਿੱਲੇ ਨੇੜੇ ਲਾ ਕੇ ਸਮਾਰ ਕੇ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਚਬਾਈ ਦੀਆਂ ਬਾਈ ਕਹਿੰਦਾ ਸਾਰੀ ਫੋਕੀਆਂ ਨੇ, ਛੱਡ ਲਾ ਛਿੱਟਾ ਨਹੀਂ, ਚਬਾਈ ਦੀਆਂ ਸਾਰੀਆਂ ਪਾਸ ਨੇ। ਇਹਦੇ ਕੋਲੇ ਹੈਗਾ ਕੰਡੇ ਦਾ 13 ਤੋਂ 14 ਕਿਲੋ ਬੌਲਾ ਹਾਜ਼ਰ, ਸੂਆ ਇਹਦਾ ਹੈਗਾ 6 ਦਿਨਾਂ ਦਾ। ਦੰਦਾਂ 'ਚ ਆ ਗਈ 2ਦੰਦ, ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਤੇ ਅਡਰ ਰੱਖਦੀ ਆ ਫਿਕਸ ਜਾ, ਕੋਈ ਟੁੱਟਵਾਂ ਨਹੀਂ ਰੱਖਦੀ। ਇੱਥੋਂ ਪਛਾਂ ਹੋ ਕੇ ਬਿੱਲੇ ਸਾਰੀ ਦਿਖਾ ਦੀ ਵੱਛੀ, ਰੰਗ ਰੂਪ ਦਾ ਕਰਾ ਦੀ ਆਈਡੀਆ। ਦੰਦਾਂ 'ਚ ਜਿਵੇਂ ਬਾਈ ਨੇ ਮੈਨੂੰ ਦੱਸਿਆ ਵੀ ਇਹ 2ਦੰਦ ਵੱਛੀ ਆ, ਰੇਟ ਬਾਈ ਨਾਲ ਕਰ ਲਿਓ। ਤੇ ਹੁਣ ਮਾਰ ਦੇ ਬਿੱਲੇ 2 ਨੰਬਰ ਵਾਲੀ ਤੇ ਕੈਮਰਾ। ਇਹ ਵੀ ਬਾਈ ਕਹਿੰਦਾ 2ਦੰਦ ਆ, ਜਾਨ ਵਜਨ ਵਜੂਦ ਫੁੱਲ ਆ ਗਿਆ। ਅਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਅਗਲੇ ਬੰਨੇ ਵੀ ਦਿਖਾ ਦੇ ਥਣ ਦਾ ਸਾਈਜ਼, ਅਡਰ ਕੁਆਲਿਟੀ ਤੇ ਪਛਾਣ ਨੂੰ ਹੋ ਕੇ ਸਾਰੀ ਦਿਖਾ ਦੀ ਬਿੱਲੇ ਓਏ। ਇਹ ਚ ਜਾਨ ਜੂਨ ਬਾਹਲੀ ਆ ਗਈ, ਤੋਰ ਦੇ ਬਾਈ ਖੋਲ ਕੇ। ਆ ਜਾਨ ਵਜਨ ਵਜੂਦ ਫੁੱਲ ਆ ਗਿਆ, ਕੱਦ ਵੀ ਚੰਗਾ, ਜਾਨ ਵੀ ਚੰਗੀ ਆ, ਜਿਵੇਂ ਕਹਿ ਲਈਏ ਪਹਿਲਣ ਕੱਟੀਆਂ 'ਚ ਹੁੰਦੀ ਆ, ਉਹ ਗੱਲਬਾਤ ਆ। ਇੱਥੋਂ ਪਛਾਣ ਤੋਂ ਬਿੱਲੇ ਦਾ ਅਡਰ ਦਿਖਾ ਦੀ ਜਦੋਂ ਜਾਊਗੀ। ਦੰਦਾਂ 'ਚ ਆ ਗਈ ਇਹ ਵੀ 2ਦੰਦ ਤੇ ਆ ਗਈ ਸੱਜਣੋ ਸ਼ਕੀਨ। ਆਪਾਂ ਐ ਕਹਿ ਸਕਦੇ ਜਿਵੇਂ ਨੁਕਰੀ ਬਸ਼ੇਰੀ ਹੁੰਦੀ ਆ ਨਾ, ਨੁਕਰੀ ਘੋੜੀ ਵਾਂਗੂ ਤੋਰਾ। ਅਡਰ ਆ ਗਿਆ ਬਾਹਰ ਵਾਲੀਆਂ ਗਾਵਾਂ ਵਾਲਾ, ਬਿਲਕੁਲ ਫਿਕਸ। ਕੱਦ ਆ ਗਿਆ ਪੂਰਾ ਡਬਲ। ਆ ਗਈ HF ਦੇ ਵਿੱਚ, ਦੰਦਾਂ 'ਚ 2ਦੰਦ, ਨਾਲ ਮੇਲ ਕਾਫ। ਇਹਦੇ ਕੋਲੇ ਹੈਗਾ ਬਾਈ ਕਹਿੰਦਾ ਹਫਤੇ ਦੀ ਇਹ ਸੂਈ ਹੋਈ ਆ, 7-8 ਦਿਨਾਂ ਦੇ ਏੜ ਗੇੜਾ। ਇਹਦੇ ਕੋਲੇ ਬਾਈ 15 ਤੋਂ 16 ਕਿਲੋ ਕੰਡੇ ਦਾ ਦੁੱਧ ਲਾ ਲਓ, ਬੌਲਾ ਲਾ ਲਓ, ਇਹਦੇ ਕੋਲੇ ਹਾਜ਼ਰ ਹੈ, ਕਿਉਂਕਿ ਹਲੇ ਇਹ ਪਸ਼ੂ ਮੈਲੇ ਲੱਗਣਗੇ ਤੇ ਅੱਗੇ ਦੁੱਧ ਆ ਜਿਹੜਾ, ਦੁੱਧ ਵੀ ਇਹ ਹੋਰ ਵਧਣਗੇ।
ਚਵਾਈ ਦੀਆਂ ਆ ਗਈਆਂ 100 ਦੀਆਂ 100 ਬਿਲਕੁਲ। ਕੱਦ ਕਾਠ ਬਰੀਡ ਵਾਲੇ ਮਾਮਲੇ 'ਚ ਉਹ ਤੁਹਾਡੇ ਸਾਹਮਣੇ ਆ ਬਾਈ, ਕੁਆਲਿਟੀ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਬਿੱਲੇ ਕੈਮਰਾ ਤੇ ਗਾਂਹ ਵਾਲੇ ਬੰਨੇ ਆਰਡਰ ਵੀ ਦਿਖਾ ਦੀ। ਆ ਸ਼ਕੀਨ ਵੀ ਵੱਛੀ ਫੁੱਲ ਆ ਗਈ ਹਰੇਕ ਪੱਖ ਤੋਂ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ, ਫਿਕਸ ਜਿਹਾ ਆਰਡਰ ਰੱਖਦੀ ਆ। ਇਹ ਆ ਗਈ 2 ਨੰਬਰ ਵਾਲੀ ਤੇ ਹੁਣ ਬਾਈ 3 ਨੰਬਰ ਵਾਲੀ ਖੋਲਾ। 3 ਨੰਬਰ ਵਾਲੀ ਦਾ ਸੂਆ ਜਿਵੇਂ ਬਾਈ ਨੇ ਦੱਸਿਆ ਵੀ ਦੂਜਾ ਸੂਆ, ਉਹਦਾ ਵੀ ਕੱਦ ਕਾਠ ਫੁੱਲ ਡਬਲ ਆ ਗਿਆ, ਥਣ ਦਾ ਸਾਈਜ਼ ਉਹ ਵੀ ਸੋਹਣਾ ਰੱਖਦੀ ਆ, ਆਰਡਰ ਫਿਕਸ। ਲਿਆ ਬਾਈ, ਜਾਤ ਨਸਲ ਚੰਗੀ ਆ, ਨਾਲ ਇਹਦੇ ਵੀ ਮੇਲ ਕਾਫ ਆ ਗਿਆ, ਕੱਦ ਕਾਠ ਇਹਦਾ ਵੀ ਚੰਗਾ ਤੇ ਆਰਡਰ ਵੀ ਸੋਹਣਾ ਰੱਖਦੀ ਆ। ਆ ਤੋਰ ਦੇ ਬਾਈ ਖੋਲ ਕੇ ਇਹਨੂੰ। ਤੇ ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ। ਦੁੱਧ ਬਾਈ ਕਹਿੰਦਾ ਇਹਦੇ ਕੋਲੇ ਵੀ ਤਕਰੀਬਨ 10 ਕੁ ਦਿਨਾਂ ਦਾ ਸੂਆ, 16 ਕੁ ਕਿਲੋ ਕੰਡੇ ਦਾ ਹਾਜ਼ਰ ਹੈ ਇਸ ਟਾਈਮ। ਬਾਕੀ ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲਿਜਾ ਸਕਦੇ ਹੋ। ਇਹ ਆ ਗਈ HF ਚ। ਬਾਕੀ ਸੂਏ ਦੀ ਜੱਜਮੈਂਟ ਤੁਸੀਂ ਲਾ ਲਿਓ, ਹੋ ਸਕਦਾ ਵੀ ਇੱਕ ਅੱਧਾ ਆਪਾਂ ਕਹਿ ਲਈਏ ਵੀ ਤੀਜੇ ਵੀ ਹੋ ਸਕਦੀ ਆ, ਕਿਉਂਕਿ ਇਹ ਮਾਲ ਬਾਈ ਦਾ ਖਰੀਦਿਆ ਹੋਇਆ, ਘਰ ਦਾ ਮਾਲ ਨਹੀਂ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਇੱਕ 4 ਨੰਬਰ ਵਾਲੀ। ਪ੍ਰਿੰਟ ਵਾਈਜ਼ ਸੋਹਣੀ ਆ, ਥਣ ਦਾ ਸਾਈਜ਼, ਆਰਡਰ ਕੁਆਲਿਟੀ, ਲੰਬੀ ਲੰਬੀ ਵੀ ਸੋਹਣੀ ਆ। ਤੇ ਹੁਣ ਬਿੱਲੇ 4 ਨੰਬਰ ਵਾਲੀ ਤੇ ਮਾਰ ਲਾ ਕੈਮਰਾ। ਇਹ ਵੀ ਦੰਦਾਂ 'ਚ ਦੋ ਦੰਦ ਆ ਗਈ, ਤਿੰਨ ਦੋ ਦੰਦ ਦਿਖਾਈਆਂ ਨੇ, ਇੱਕ ਵੱਡੇ ਸੂਏ 'ਚ। ਤੋਰ ਦੇ ਬਾਈ। ਇਹਦੇ ਨਾਲ ਆ ਗਈ ਬੱਛੀ। ਇੱਕ ਵਾਰੀ ਸਾਰੇ ਬੱਚਿਆਂ ਦੇ ਵੀ ਆਪਾਂ ਕੈਮਰਾ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਤੇ ਇਹਦੇ ਨਾਲ ਆ ਗਈ ਸੱਜਣੋ ਬੱਛੀ। ਤੇ ਇਹਦਾ ਸੂਆ ਜਿਹੜਾ, ਇਹਦਾ ਸੂਆ ਵੀ ਬਾਈ ਕਹਿੰਦਾ ਥੋੜੇ ਦਿਨਾਂ ਦਾ ਹੀ ਆ, ਤਕਰੀਬਨ ਇਹਦੇ ਕੋਲੇ ਵੀ ਕੋਈ ਇਹੀ 14, 13, 14, 15 ਦੇ ਏੜ ਗੇੜ ਦੁੱਧ ਹੈ। ਬਾਕੀ ਜ਼ਿਆਦਾ ਇਨਫੋਰਮੇਸ਼ਨ ਬਾਈ ਤੋਂ ਫੋਨ ਤੇ ਲੈ ਲਿਓ। ਤੇ ਇਹਦਾ ਵੀ ਸੂਆ ਬਾਈ ਪਹਿਲਾ, ਦੰਦਾਂ 'ਚ ਦੋ ਦੰਦ, ਕੱਦ ਵਿੱਡ ਫੁੱਲ ਆ ਗਿਆ ਬੱਛੀ ਦਾ, ਆਰਡਰ ਵੀ ਸੋਹਣਾ ਰੱਖਦੀ ਆ ਤੇ ਬਰੀਡ ਵੀ ਚੰਗੀ ਆਪਾਂ ਕਹਿ ਸਕਦੇ ਆ ਵੀ ਫੁੱਲ ਵਜਨ ਵਜੂਦ ਚ ਆ ਗਈ। ਆਰਡਰ ਤਕਰੀਬਨ ਸਾਰੀਆਂ ਗਾਵਾਂ ਦੇ ਸੱਜਣੋਂ ਬਾਈ ਦੇ ਫਿਕਸ ਜਿਹੇ ਆਰਡਰ ਨੇ, ਟੁੱਟਮਾ ਨਹੀਂ ਕਿਸੇ ਦਾ ਵੀ ਹੈਗਾ। ਉਹ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਵੀਡੀਓ ਬਾਈ ਨਹੀਂ ਬਣਵਾਉਣੀ ਸੀ, ਪਰ ਬਾਈ ਹੋਰੀ ਹਨਾ ਕਿਸੇ ਮਜਬੂਰੀ ਕਾਰਨ ਮੇਰੇ ਆਉਣ ਤੋਂ ਕੁਝ ਸਮਾਂ ਪਹਿਲਾਂ ਲੰਘ ਗਏ। ਤੇ ਉਹ ਡਿਟੇਲ ਬਾਈ ਨੇ ਜਿੱਦਾਂ ਮੈਨੂੰ ਫੋਨ ਤੇ ਦੱਸੀ ਆ, ਉਦਾਂ ਉਦਾਂ ਸੱਜਣੋਂ ਸਾਰੀਆਂ ਗਾਵਾਂ ਦੀ ਡਿਟੇਲ ਆਪਾਂ ਨੇ ਤੁਹਾਨੂੰ ਦੱਸਤੀ। ਤੇ ਜਿਹੜਾ ਰੇਟ ਹੈ, ਰੇਟ ਕੱਲੀ ਕੱਲੀ ਦਾ ਫੋਨ ਤੇ ਬਾਈ ਨੂੰ ਪੁੱਛ ਲਿਓ, ਉਹ ਨੰਬਰ ਮੈਂ ਬਾਈ ਦਾ ਚਲਾਉਂਗਾ। ਪਿੰਡ ਬਾਈ ਦਾ ਹੈਗਾ ਨਰਵਾਣਾ, ਤਹਿਸੀਲ ਨਾਭਾ, ਜ਼ਿਲ੍ਹਾ ਬਾਈ ਨੂੰ ਰਹਿ ਜਾਂਦਾ ਸੱਜਣੋਂ ਪਟਿਆਲਾ। ਤੇ ਇਹਦੇ ਕੱਦ ਦਾ ਆਈਡੀਆ ਕਰਾ ਦੀ ਬਿੱਲੇ ਇਧਰਲੇ ਬੰਨੇ ਹੋਏ। ਕੱਦ ਕਾਠ ਵੀ ਬੱਛੀ ਦਾ ਚੰਗਾ, ਥੋੜਾ ਜਿਵੇਂ ਆਪਾਂ ਕਹਿ ਲਈਏ ਪਸ਼ੂ ਹਨਾ ਕਈ ਵਾਰੀ ਘਬਰਾ ਜਾਂਦਾ ਹੈ। ਇਹ ਵੀ ਦੋ ਦੰਦ ਬੱਛੀ ਆ ਤੇ ਇਹ ਆ ਗਈ ਦੂਜਾ ਸੂਆ ਕਹਿੰਦਾ ਬਾਈ, ਤੁਸੀਂ ਜੱਜਮੈਂਟ ਕਰ ਲਿਓ, ਇੱਕ ਅੱਧਾ ਇੱਧਰ ਉੱਧਰ ਵੀ ਹੋ ਸਕਦੀ ਆ। ਤੇ ਪਰਲੀਆਂ ਦੋਨੇ ਵੀ ਤੁਸੀਂ ਮੰਨ ਲਓ ਵੀ ਦੋ ਦੋ ਦੰਦ ਬੱਛੀਆਂ ਨੇ ਉਹ ਵੀ। ਤਿੰਨ ਬਾਈ ਕਹਿੰਦਾ ਦੋ ਦੰਦ ਨੇ, ਇੱਕ ਦੂਜਾ ਸੂਆ। ਤੇ ਬਾਕੀ ਇਹਨਾਂ ਦੇ ਬੱਚੇ ਇੱਧਰਲੇ ਬੰਨੇ ਖੜੇ ਨੇ, ਬੱਚਿਆਂ ਤੇ ਮਾਰਦੀ ਮੋਟਾ ਜਿਹਾ ਕੈਮਰਾ ਬਿੱਲੇ ਇੱਕ ਵਾਰੀ। ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੂਗਾ। ਇਹਨਾਂ ਚੋਂ ਜਿਹੜੀ ਵੀ ਬੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ। ਹਾਂ, ਇੱਕ ਗੱਲ ਬਾਈ ਨੇ ਮੈਨੂੰ ਹੋਰ ਕਹੀ ਹੈ ਸਪੈਸ਼ਲ ਵੀ ਦੁੱਧ ਬਾਈ ਕਹਿੰਦਾ ਵੀ ਦੋ ਡੰਗ, ਚਾਰ ਡੰਗ, ਵੀ ਪੰਜ ਡੰਗ, ਛੇ ਡੰਗ ਆਪਾਂ ਕਹਿੰਦਾ ਘਰੇ ਚਵਾ ਦਾਂਗੇ, ਪਰ ਜਦੋਂ ਆਪਣੇ ਘਰੋਂ ਪਸ਼ੂ ਵਗ ਗਿਆ ਵੀ ਉਹਦਾ ਆਪਾਂ ਲਾਂਬੇ ਦੇ ਉਹ ਨਹੀਂ ਹੈਗੇ, ਹੱਕਦਾਰ ਨਹੀਂ ਹੈਗੇ। ਵੀ ਜੇ ਅਗਲਾ ਸੱਜਣ ਕਹਿੰਦਾ ਮੇਰੇ ਘਰੇ ਦੁੱਧ ਘਟ ਗਿਆ, ਉਹ ਬਾਈ ਕਹਿੰਦਾ ਮੇਰੇ ਘਰੇ ਤਸੱਲੀ ਕਰ ਲਿਓ, ਦੋ ਟਾਈਮ ਚਾਰ ਟਾਈਮ ਚਬਾਉਣ ਵਾਲਾ ਸੀਨ ਬਾਈ ਕਹਿੰਦਾ ਆਪਣਾ ਹੈਗਾ ਸਾਰਾ। ਤੇ ਜਿਵੇਂ ਆਹ ਤੋਹਫੇ ਦਿਖਾਏ ਨੇ ਤੁਹਾਨੂੰ, ਦਿਖਾਈ ਬਿੱਲੇ ਇਹਦਾ ਆਰਡਰ ਕਿਰਾ ਹੋਰ।
ਅੱਜ ਮੈਂ ਬੱਚੀ ਖੜੀ ਬਹੁਤ ਸੋਹਣੀ ਹੈ ਤੇ ਸੁਭਾਅ ਦੀ ਵੀ ਠੰਡੀ ਆ ਗਈ ਬਿਲਕੁਲ। ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ, ਚੌੜਾ ਆਰਡਰ ਰੱਖਦੀ ਆ। ਇਹ 2ਦੰਦ ਦਾ ਤੋਹਫਾ। ਤੇ ਬਾਕੀ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਇਹਨਾਂ ਚੋਂ ਜਿਹੜੀ ਵੀ ਬੱਚੀ ਤੁਹਾਡੇ ਪਸੰਦ ਆਉਂਦੀ ਆ, ਨੇੜੇ ਆ ਕੇ ਦੋ ਡੰਗ ਚਾਰ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।